ਬਣ ਗਈ ਗੱਲ ਹੁਣ, ਜੀਟਰ ਸਹੀ ਹੋ ਗਿਆ। ਪਹਿਲਾਂ ਤਾਂ ਜੀਟਰੋ ਬਣ ਗਿਆ ਸੀਗਾ। ਜੀਟਰ 911।
ਕੁਲਦੀਪ, ਟੇਪਰ ਹੋ ਗਈ ਇਹ।
ਹੈ ਲੈ ਭਾਈ, ਆ ਨੰਬਰ ਇਹਨਾਂ ਦੇ, ਕਰ ਲਿਓ ਕੰਟੈਕਟ ਜਿਹੜੇ ਵੀਰਾਂ ਨੇ ਕੋਈ ਵੀ ਇੰਪਲੀਮੈਂਟ ਬਣਾਉਣਾ ਹੈ ਨਾ। ਹਲ, ਤਵੀਆਂ, ਸੁਹਾਗੇ ਵੀ ਬਣਾਉਣੇ ਹੋ?
ਹਾਂ ਜੀ, ਟੋਟਲ।
ਟੋਟਲ ਸਮਾਨ ਹੀ ਖੇਤੀਬਾੜੀ ਦਾ।
ਬਸ ਦਾਤੀ ਤੇ ਖੁਰਪੇ ਤੋਂ ਬਿਨਾ ਸਾਰਾ ਕੁਝ।
ਦਾਤੀ ਖੁਰਪੇ ਤੋਂ ਬਿਨਾ।
ਕੰਬਾਈਨ ਤੱਕ।
ਕੰਬਾਈਨ ਤਾਂ ਬਣਦੀ ਬਣਦੀ, ਉਹਦਾ ਮਸ਼ਹੂਰ ਆ ਹੰਡਾਏ ਚ।
ਹਾਂ, A to Z ਬਣਦਾ।
ਸਪਰਿੰਗ ਜੇ ਪਾਤੇ?
ਹਾਂ ਬਾਈ।
ਚਲੋ ਲਓ ਵੀ ਮਿੱਤਰੋ, ਕਰਿਓ ਚੈੱਕ। ਪਹਿਲਾਂ ਵੀ ਆਪਣੇ ਲੇਜ਼ਰ ਕਟਿੰਗ ਵਾਲੀ ਘੋੜੀ ਸੀ, ਉਹ ਖੜੇ 911 ਮਗਰ ਪਏ 11 ਤੇ ਹੁਣ 15 ਕਰਾ ਦੇ। ਹਾਂਜੀ ਮਿੱਤਰੋ, ਸਵਾਗਤ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਵਿਖਾਉਣੇ ਆਪਾਂ 911 ਰੈਡੀ ਕਰਕੇ ਧੋ ਧੂ ਕੇ ਖੜਾਤਾ ਸੀ ਕੱਲ। ਤੇ ਅੱਜ ਆਪਾਂ ਚੱਲੇ ਆਂਗੇ, ਤੁਹਾਨੂੰ ਦੱਸ ਦਈਏ ਵੀ 15 ਹਲ ਕਰਾਏ ਹੈਗੇ ਇਹਦੇ ਲਈ। ਪਹਿਲਾਂ ਆਪਾਂ ਹੋਲੈਂਡ ਲਈ ਲਿਆਂਦੇ ਸੀਗੇ ਤੇ ਹੁਣ ਇਹਦੇ ਲਈ ਆਪਣੇ ਕੋਲ ਪਹਿਲਾਂ 11 ਕਰਾਏ ਸੀ ਨਵੇਂ, ਉਹ ਛੋਟੇ ਸੀਗੇ ਤੇ 15 ਕਰਾ ਲਏ, ਮਤਲਬ ਕਿ ਫੋਲਡ ਹੁੰਦੇ 11 ਤੋਂ 15 ਹੁੰਦੇ ਕਰਾ ਲਏ। ਤੇ ਉਹ ਅੱਜ ਪੁਰਾਣੇ ਆਪਣੇ ਹਲ ਦੇ ਕੇ ਤੇ ਨਵੇਂ ਚੱਕ ਕੇ ਲੈ ਕੇ ਆਉਣੇ ਆ। ਆਜੋ ਕਰਾਂ। ਬਾਕੀ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਰਿਆ ਖੜਾ ਰੈਡੀ ਜਮਾਂ ਧੋ ਧੂ ਕੇ। ਹੁਣ ਅਸੀਂ ਗੱਲ ਵਾਹਣ ਵਾਹ ਕੇ ਆ ਕੇ ਤੇ ਚੈੱਕ ਕਰ ਸਕਦੇ ਹੋ, 2K paint ਕੀਤਾ ਹੋਇਆ ਤੇ ਆਪਾਂ ਨੇ ਖੁਦ ਕੀਤਾ ਸੀ ਇਹਨੂੰ। ਵੀਡੀਓ ਜਿਹੜੀਆਂ ਮਿਲ ਜਾਣਗੀਆਂ ਇਹਦੀਆਂ ਹਨਾ ਸਾਰੀਆਂ। ਆਪਾਂ ਹਜੇ ਤੱਕ ਇਹਦਾ ਬਲੌਗ ਨਹੀਂ ਪਾਇਆ, ਟਰੈਕਟਰ ਤਿਆਰ ਹੋ ਗਿਆ, ਮਤਲਬ ਕਿ ਵੀਡੀਓ ਸਾਰੀ ਬਣੀ ਪਈ ਆ। ਪੰਪ ਤੇ ਆਪਾਂ ਨੇ ਰੰਗ ਕਰਿਆ ਨਹੀਂ, ਇਹ ਐਂ ਰੱਖਣਾ ਗਾ, ਐਂ ਘੈਂਟ ਲੱਗਦਾ ਸਿਲਵਰ ਜਿਹਾ। ਇਹ ਤੇ ਥੋੜਾ ਜਿਹਾ ਕਰ ਦਿਆਂਗੇ, ਕਿਉਂ ਇਹਨੇ ਵੀ ਲਾ ਹੀ ਦੇਣਾ। ਇਹ ਇਹਦਾ ਕੰਪਰੈਸਰ ਆ ਜਿਹੜਾ ਨਾਲ ਇੰਜਨ ਦੇ ਉੱਤੇ ਆਉਂਦਾ ਹੈਗਾ। 82 ਮਾਡਲ ਆ ਇਹ ਆਪਣਾ ਜੀਟਰ, ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਇਹਦੇ ਪੰਪ ਪਾਵਰ ਸਟੀਅਰਿੰਗ ਇੱਧਰ ਲਾਤਾ ਤੇ ਇੱਕ ਉੱਧਰ ਲਾਤਾ, ਇਹਦੇ ਮੂਹਰੇ ਦੋ ਲਾਤੇ, ਇੱਕ ਮੂਹਰੇ ਬੈਂਪਰ 'ਚ ਤੇਲ ਕਰਤਾ, ਡਿਸਟ੍ਰੀਬਿਊਟਰ ਅੱਡ ਲਾਤਾ ਇਹਦੇ, ਉਹ ਚੈੱਕ ਕਰ ਸਕਦੇ ਹੋਗੇ ਨਾ। ਤੇ ਪੰਪ 'ਚ ਆਪਾਂ ਰੇਸ ਰੂਸ ਖੋਲੀ ਨਹੀਂ ਇਹਦੀ, ਜਮਾ ਓਰੀਜਨਲ ਆ। ਦੇਖੋ ਸਾਰੇ ਅਜੇ, ਮਤਲਬ ਕਿ 110 HP ਦਾ ਲਾਇਆ ਆਪਾਂ ਪੰਪ ਲਿਆ ਕੇ ਇਹਦੇ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਕਰਾਂ। ਤੇ ਚੱਲਦੇ ਆਪਾਂ ਅੱਜ ਤੁਹਾਨੂੰ ਵਿਖਾਉਣੇ ਬਰਨਾਲੇ ਹਲ ਲੈਣ। ਤੇ ਕੱਲ ਇੱਧਰਲੀ ਸਾਈਡ ਤੇ ਮਾੜਾ ਜਿਹਾ ਕੱਪੜਾ ਜਿਹਾ ਘਸਾਇਆ ਸੀ, ਦੇਖੋ ਕਿੱਡੇ ਲੋਟ ਰੰਗ ਨਿਕਲਿਆ ਟੈਂਕੀ ਦਾ। ਤੇ ਹਜੇ ਰੈਵ ਰੂਮ ਨਿਕਲ ਗਈ ਤਾਂ ਗੱਲ ਬਣ ਜੂਗੀ। ਆਹ ਪਈਆਂ ਨੇ ਸਿੱਟੀਆਂ ਗੰਢਿਆਂ ਦੇ ਵਿੱਚ ਹੀ ਰੈਵਿੰਗਾਂ ਸੀਸੀਆਂ ਜੀ ਸਾਰੀਆਂ। ਤੇ ਆਹ ਇਹ ਹਵਾ ਵਾਲੀ ਉਹ ਲੱਗੀ ਹੋਈ ਹੈ ਟੈਂਕੀ ਵਾਲੀ, ਏਅਰ ਕਲੀਨਰ ਧਾਰਨ ਨੂੰ ਸਾਹ ਵਾਲਾ।
ਤੇ ਸਾਡਾ ਸਿਰ ਨੂੰ ਛੋਟਾ ਚੌਧਰੀ ਵੀ ਆ ਗਿਆ। ਚੱਲੀਏ ਚੌਧਰੀਆ, ਓਏ ਚੱਲੀਏ।
ਹਾਂ।
ਹੈਂ, ਕਿੱਥੇ ਜਾਣਾਗਾ?
ਤੁਸੀਂ ਬਣਾ ਹਲ ਹਲ ਲੈਣ ਚਾਹੁੰਦਾ।
ਹੈਂ, ਕਿੰਨੇ ਹਲ?
14 ਹਲ।
14 ਹਲ ਨਹੀਂ, 15 ਹੁੰਦੇ ਆ।
15 ਹਲ ਲੈਣ ਜਾਂਦੇ ਆ।
ਹਾਂ, ਤੂੰ ਤਾਂ ਘਰੇ ਰਹਿ ਯਾਰ, ਤੂੰ ਕੀ ਕਰੇਂਗਾ ਧੁੱਪੇ ਗਰਮੀ 'ਚ?
ਨਾ।
ਕਿਉਂ?
ਆ ਪੰਨਾ ਲੈਤੇ, ਮੈਂ ਫੇਰ ਫੇਰ ਦੀ ਜਾਊਂਗਾ।
ਹੈਂ,
ਪੰਨਾ ਤਾਂ ਲੈਤਾ ਹੋਇਆ, ਪੰਨਾ ਦਾ।
ਕੀ ਲੈਤਾ ਹੋਇਆ?
ਪੰਨਾ ਆ।
ਪਰਨਾ?
ਹਾਂ, ਗਿੱਲਾ ਕਰਤੇ।
ਅੱਛਾ, ਗਿੱਲਾ ਕਰਕੇ ਪਰਨਾ ਲੈਤਾ ਹੋਇਆਗਾ।
ਹਾਂ।
ਠੀਕ ਆ।
ਫੇਰ ਚੱਲ।
ਨਹੀਂ, ਤੂੰ ਘਰੇ ਰਹਿ,
ਨਾ ਨਾ, ਚੱਲ।
ਘਰੇ ਰਹਿ ਅੜੀ, ਕੁੱਟ ਪਊ ਫਿਰ।
ਮੈਂ ਵੀ ਚੱਲੂਗਾ ਬੇ।
ਨਾ, ਦਾਦੂ ਨਾਲ ਆ ਜੀ ਆਪਦੇ ਨਾਲ। ਆਏ ਹਾਏ ਹਾਏ ਹਾਏ, ਆਹ ਬ੍ਰੇਕਾਂ ਦਾ ਕਮਾਲ ਆ। ਮੈਂ ਤਰੋ ਜੀਟਰ ਗਲਤ ਪੈ ਗਿਆ, ਜੀਟਰੋ ਪਾਦਾ ਸੀ,
ਇਹ ਲੈ ਲੈ।
ਮੈਂ ਲੇਜ਼ਰ ਨਾਲ ਕਟਾਇਆ ਸੀ, ਧਾਗੇ ਨਾਲ ਪਾ ਲਾ। ਜੀਟਰ ਸਪੈਲਿੰਗ ਸਹੀ ਕਰਨਾ ਤਾਂ ਲਾ ਤੀ, ਉਹ ਵੀ ਕਰ
ਇਹਦਾ ਗੋੜਾ ਕੰਮ ਆ।
ਜੱਟ ਜੱਕ। ਇੰਨਾ ਕੁ ਕੰਮ ਸੀਗਾ।
ਬਾਅਦ ਚ ਲੋੜ ਪੈਣੀ ਆ।
ਨਹੀਂ, ਜੀਟਰੋ ਜੀਟਰੋ ਹੋਈ ਰਹਿੰਦੀ।
ਲਾ ਦਿੰਦੇ ਆ। ਦੂਜਾ ਵਾਲਾ ਪੱਥਰ ਹੈ ਛੋਟਾ ਰਗੜਨ ਵਾਲਾ। ਆਈ ਬੜਾ ਨਾ ਬਾਈ।
ਓਕੇ ਆ। ਇੱਧਰ ਨੂੰ ਉਰੇ ਨੂੰ ਰੱਖ ਲੈ ਜੀਟਰ ਕੰਨੀ ਨੂੰ, ਉਰੇ ਨੂੰ ਆ ਇੱਥੇ ਆਰ ਨੂੰ ਹੋਰ ਉਰੇ ਨੂੰ ਕਰ ਲਾ।
ਉਹਨੇ ਕਿਸ ਪਾਸੇ ਲੈ ਲੈ ਜਿੰਨੇ ਕਹਾਂਗੇ ਕਰਾਂਗੇ ਸਾਰੀ। ਇਹ ਇੱਥੇ ਲੱਗੂਗੀ।
ਆ ਉਹਦਾ ਕਦੇ ਲੇਜ਼ਰ ਤੇ ਵਾਹ ਹੋ ਗਿਆ ਭਰਨ ਵੇਲੇ ਨਾ।
ਹਾਂ, ਉਹ ਕਿਤੇ ਗਲਤ ਕਰਿਆ ਗਿਆ ਉਹ। ਇਹ ਕਿਹੜਾ ਟੁੱਟਦਾ ਗਾ?
ਇਹਦੇ ਮਗਰ ਕਿਹੜਾ ਸੰਗਲ ਪਾਉਣਾ ਆਪਾਂ ਨੇ?
ਇਹ ਤੇ ਗ੍ਰਾਈਂਡਰ ਮਾਰ ਦਿੰਦੇ ਬਸ।
ਪਤਾ ਵੀ ਨਹੀਂ ਲੱਗਣਾ ਇਹਦਾ ਤਾਂ।
ਇਹਦਾ ਵਿੱਚ ਹੀ ਮਿਲ ਜੂ ਹੁਣ ਤਾਂ। ਲੈ ਵੀ ਹਲ, ਤਵੀਆਂ, ਸਾਰੇ ਇੰਪਲੀਮੈਂਟ ਬਣਾਉਂਦੇ ਨੇ ਪਨੇਸਰ ਵਾਲੇ ਹਨਾ। ਇਹ ਮੇਨ ਪੁਲ ਆ ਜਿਹੜਾ ਚੜ੍ਹਦਿਆਂ ਨੂੰ। ਆਹ ਹਲ ਵਗੈਰਾ ਹੋ ਗਏ ਨਾ, ਤਵੀਆਂ, ਕੰਪਿਊਟਰ ਕਰਾਹੇ। ਆਹ ਕੰਪਿਊਟਰ ਕਰਾਹਾ ਹੈਗਾ, ਕੰਪਿਊਟਰ ਕਰਾਹਾ ਦਾ ਸੰਚਾ ਆਹ।
ਇਹ ਉਹ ਆ ਦੂਜਾ ਬਾਈ, ਸਟੀਅਰਿੰਗ ਵਾਲਾ ਜਿੰਦਰਾ।
ਆ ਸਟੀਅਰਿੰਗ ਵਾਲਾ ਜਿੰਦਰਾ ਇਹ।
ਹਾਂ
ਠੀਕ ਆ, ਉਹ ਖੁੱਲਾ ਪੀੜਾ ਹੋਣ ਵਾਲਾ।
ਹਾਂ ਹਾਂ
ਠੀਕ ਆ, ਤਵੀਆਂ ਵਗੈਰਾ ਸਾਰਾ, ਮਤਲਬ ਸਾਰੇ ਇੰਪਲੀਮੈਂਟ ਬਣਾਉਂਦੇ ਨੇ ਮਿੱਤਰੋ ਪਨੇਸਰ ਵਾਲੇ। ਆਪਾਂ ਪਹਿਲਾਂ ਇਹਨਾਂ ਤੋਂ 11 ਹਲ ਕਰਵਾਏ ਸੀ, ਹੁਣ 15 ਕਰਵਾ ਲਏ। ਜਾਂ 13 ਬਣੀ ਜਾਂਦਾ ਕਿਸੇ ਵੀਰ ਦੇ। ਚੱਕ ਇਹ ਮਿੱਤਰੋ ਜਿੰਦਰਾ ਆ ਗਿਆ। ਇਧਰੋਂ ਜਿਵੇਂ ਮਰਜ਼ੀ ਇਹਨੂੰ ਉੱਚਾ ਨੀਵਾਂ ਕਰ ਲਓ ਸਾਂਚਾ। ਦਿਨ ਮੇ ਦਿਨ ਕਹਿੰਦਾ ਤਕਨੀਕ ਵੱਧਦੀ ਤੁਰੀ ਜਾਂਦੀ ਆ। ਤੋਂ ਬਣ ਗਈ ਗੱਲ, ਹੁਣ ਜੀਟਰ ਸਹੀ ਹੋ ਗਿਆ। ਪਹਿਲਾਂ ਤਾਂ ਜੀਟਰੋ ਬਣ ਗਿਆ ਸੀਗਾ। ਜੀਟਰ 911 ਧਾਲੀਵਾਲ ਫਾਰਮ ਹੈ।
ਕੁਲਦੀਪ ਟੇਪਰ ਹੋ ਗਈ ਇਹ।
ਲੈ ਭਈ ਆ ਨੰਬਰ ਇਹਨਾਂ ਦੇ, ਕਰ ਲਿਓ ਕੰਟੈਕਟ ਜਿਹੜੇ ਵੀਰਾਂ ਨੇ ਕੋਈ ਵੀ ਇੰਪਲੀਮੈਂਟ ਬਣਾਉਣਾ ਹੈ ਨਾ। ਹਲ, ਤਵੀਆਂ, ਸੁਹਾਗੇ ਵੀ ਬਣਾਉਣੇ ਹੋ?
ਹਾਂ ਜੀ, ਟੋਟਲ।
ਟੋਟਲ ਸਮਾਨ ਹੀ ਖੇਤੀਬਾੜੀ ਦਾ,
ਬਸ ਦਾਤੀ ਤੇ ਖੁਰਪੇ ਤੋਂ ਬਿਨਾਂ ਸਾਰਾ ਕੁਝ ਹੈ, ਕਮੈਨ ਕਮੈਨ ਤੱਕ।
ਦਾਤੀ ਖੁਰਪੇ ਤੋਂ ਬਿਨਾ। ਕੰਪਾਈਨ ਤਾਂ ਬਣਦੀ ਬਣਦੀ, ਉਹਦਾ ਮਸ਼ਹੂਰ ਆ ਹੰਡਾਏ ਚ।
ਹਾਂ, ਇਹ ਤੋਂ Z ਬਣਦਾ।
ਸਪਰਿੰਗ ਜੇ ਪਾਤੇ।
ਹਾਂ ਬਾਈ,
ਚਲੋ ਲਓ ਵੀ ਮਿੱਤਰੋ, ਕਰਿਓ ਚੈੱਕ। ਪਹਿਲਾਂ ਵੀ ਆਪਣੇ ਲੇਜ਼ਰ ਕਟਿੰਗ ਵਾਲੀ ਘੋੜੀ ਸੀ, ਉਹ ਖੜੇ 911 ਮਗਰ ਪਏ 11 ਤੇ ਹੁਣ 15 ਕਰਾ ਦੇ।
ਚੱਕ ਦੀ ਹੋਰ ਮੰਨਾ ਦਾ ਹੋ ਗਿਆ।
11 15 ਫੋਲਡ ਹੁੰਦੇ। ਕਰੋ ਕਰਾਂ ਚੈੱਕ, ਅੱਜ ਜਾ ਕੇ ਕਰਦੇ ਆ ਚੈੱਕ ਵਾਹਨ ਚ।
ਆਹ ਪਾਨਾ ਕਾਹਦੇ ਵਾਸਤੇ ਲਿਆਇਆ ਸੀ? ਇਹਨੂੰ ਪਤਾ ਨਹੀਂ ਅੱਗੇ।
ਆਹ ਕਸਾ ਨੂੰ ਲੈ ਕੇ ਆਇਆ ਹੋਊਗਾ। ਤੇ ਉਹ ਤਵੀਆਂ ਵਗੈਰਾ ਵੀ ਬਣਾਉਂਦੇ ਨੇ ਮਿੱਤਰੋ। ਆਹ ਹਲ ਪਏ ਨੇ ਨਵੇਂ ਸੈੱਟ 11 12 13 15 ਸਾਰੇ ਪਏ ਨੇ। ਕਰਚਿਆਂ ਵਾਲੇ ਰੀਪਰ ਵਗੈਰਾ। ਆਹ ਦੇਖੋ 13 ਦਾ ਫੋਲਡ ਹੁੰਦਾ ਸੈੱਟ ਹੈਗਾ। ਤੇ ਬਾਕੀ ਸਪਰੇਅ ਵਾਲੇ ਢੋਲੇ ਵਗੈਰਾ। ਤੇ ਆਹ ਮਾਰ ਲਓ ਰੂਟਾਵੇਟਰ ਵਗੈਰਾ ਪਨੇਸਰ। ਆ ਵੀ ਬਾਕੀ ਆਪਣੇ ਨਵੇਂ ਹਲ ਸੀ 11 ਹਨਾ, 11 ਆਪਾਂ ਨੇ ਹੁਣ 15 ਕਰਵਾ ਲਏ। ਐਡਜਸਟਮੈਂਟ ਵੀਰ ਕਹਿੰਦਾ ਕਰ ਦਾਂਗੇ। ਉਹ ਪਏ ਨੇ ਰੰਗ ਕਰੇ 15 ਆਪਣੇ ਤੇ 11 ਵੀਰਾਂ ਨੂੰ ਕੱਢ ਚੱਲੇ। ਇਹ ਆਪਾਂ ਨੂੰ ਸਾਰੇ 6 ਮਹੀਨੇ ਹੋਏ ਸੀਗੇ ਕਰਵਾਇਆ ਨੂੰ। 11 ਹਲ ਪੂਰੇ ਟੌਪ ਦੇ ਟੌਪ ਮਾਡਲ ਕਰਵਾਏ ਸੀ ਇਹ ਵੀ।
ਇੱਧਰ ਹੀ ਲਿਆਵਾਂ ਜਾ ਕੇ ਕਿ
ਲੈ ਚੱਲਦੇ ਆ, ਉੱਥੇ ਹੀ ਲੈ ਚੱਲਦੇ ਆ ਬਾਈਕ ਟਰੈਕਟਰ ਉੱਥੇ ਹੀ ਲੈ ਚੱਲਦੇ ਆ।
ਉੱਥੇ ਨਾ ਚਲੋਗੇ?
ਕੱਢ ਦੇ ਗੇਅਰ ਤੇ ਉਹਨੂੰ ਨਿਊਟਰਲ ਕਰ ਦੇ। ਹੈਂ ਵੱਡਾ ਗਾ?
ਵੱਡਾ ਟਰੈਕਟਰ ਹੈ ਹੋਰ।
ਨਹੀਂ ਯਾਰ, ਸਾਨੂੰ ਤਾਂ ਕੁਛ ਨਹੀਂ, ਸਾਡਾ ਤਾਂ ਹੱਥ ਜਾ ਖੁੱਲਿਆ ਹੋਇਆ ਹੁਣ।
ਲੈ ਕੇ ਬਾਈ ਨਾਲ ਨਾਲ ਲੈ ਕੇ ਭੱਜਦਾ ਬੰਦੇ ਦੇ।
ਹੈਂ ਭਾਈ ਦਾ ਨਾਲ ਲੈ ਕੇ ਮਿੱਤਰੋ, ਕਰੋ ਚੈੱਕ ਕਰਾਂ। ਬਾਈ ਕਹਿੰਦੇ ਰੰਗ ਦੀ ਕੁਆਲਿਟੀ ਪੂਰੀ ਘੈਂਟ ਕਰਿਆ। ਕੰਬਾਈਨਾਂ ਵਾਲਾ ਰੰਗ ਆ ਜਿਹੜਾ ਪਨੇਸਰ ਕੰਬਾਈਨ ਤੇ ਵੱਜਦਾ, ਉਹੀ ਹਲਾਂ ਤੇ ਮਾਰਿਆ। ਤੇ ਜੀਟਰ 911 ਧਾਲੀਵਾਲ ਫਾਰਮ MalwaTractors ਲਿਖਿਆ ਤਾਂ ਸਾਰਾ ਓਕੇ ਹੈਗਾ, ਕੱਲਾ ਫਤਿਹ ਦਾ ਨਾਂ ਰਹਿ ਗਿਆ। ਤੇ ਬਾਕੀ ਹਲ ਪੂਰੇ ਘੈਂਟ ਨੇ ਮਿੱਤਰੋ। 11 ਆਪਾਂ ਕੱਢਤੇ ਤੇ 15 ਪਾ ਲਏ। 11 ਤੇ 15 ਦਾ ਸੈੱਟ ਜਿਹੜਾ ਆਪਾਂ ਲੈ ਲਿਆ। 11 ਆਪਣੇ ਵਾਲੇ ਉਹ ਪੈ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਨੇ ਤਾਂ ਕੰਟੈਕਟ ਕਰ ਲਿਓ ਮਿੱਤਰੋ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।